ਫਾਈਨਲੀ ਚਟਨੀ ਬਣ ਕੇ ਰੈਡੀ ਹੋ ਗਈ ਆ ਤੇ ਟੈਕਸਚਰ ਤੁਸੀਂ ਦੇਖ ਸਕਦੇ ਹੋ ਹਨਾ।
ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਵਾਂ, ਇਹ ਜਿਹੜੀ ਚਟਨੀ ਬਣਾਈ ਆ ਇਹ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਤੁਸੀਂ ਸਾਰੇ ਜਾਣਿਆਂ ਨੇ ਨਾ ਕਮੈਂਟ ਕੀਤੇ ਸੀ ਬੜੇ ਕਿ ਸਾਨੂੰ ਦੱਸੋ ਚਟਨੀ ਕਿਵੇਂ ਬਣਾਉਣੀ ਆ, ਕਿਉਂਕਿ ਮੰਮੀ ਜੀ ਨੇ ਦੱਸਿਆ ਸੀ ਕਿ ਜੇ ਤੁਹਾਨੂੰ ਚਟਨੀ ਦਾ ਵਲੋਗ ਚਾਹੀਦਾ ਉਹ ਵੀ ਦੱਸਿਓ, ਜਿਹੜੀ ਜਿੰਨਾ ਚਿਰ ਮਰਜ਼ੀ ਰੱਖ ਛੱਡੋ, ਭਾਵੇਂ ਫਰਿੱਜ 'ਚ ਰੱਖੋ ਭਾਵੇਂ ਬਾਹਰ ਰੱਖੋ, ਖਰਾਬ ਨਹੀਂ ਹੋਣੀ ਹਨਾ।
ਹਾਂ, ਤਿੰਨ ਚਾਰ ਮਹੀਨੇ ਰੱਖ ਛੱਡੋ, ਨਹੀਂ ਖਰਾਬ ਹੋਊ।
ਤੇ ਹਾਂਜੀ, ਤੇ ਉਹ ਰੈਸਪੀ, ਉਹ ਚਟਨੀ ਦੀ ਜਿਹੜੀ ਰੈਸਪੀ ਆ ਉਹ ਅਸੀਂ ਅੱਜ ਲੱਗੇ ਆ ਤੁਹਾਡੇ ਨਾਲ ਸ਼ੇਅਰ ਕਰਨ। ਤੇ ਆਓ ਫਿਰ ਮੰਮੀ ਜੀ ਹੁਣਾਂ ਕੋਲ ਪੁੱਛਦੇ ਆ ਕਿ ਕਿਵੇਂ ਤਿਆਰ ਕਰਨੀ ਆ ਤੇ ਕੀ ਆ ਕਿਵੇਂ ਕਿਵੇਂ ਕਰਨਾ ਹਨਾ।
ਤੇ ਇਹਦੇ ਵਿੱਚ ਮੈਂ ਮਸਾਲੇ ਲਏ ਆ, ਨਾਲ ਗੁੜ ਲਿਆ ਵਾ ਤੇ ਖੰਡ ਲਈ ਆ ਤੇ ਮਗਜ ਲਏ ਆ।
ਹਾਂਜੀ,
ਤੇ ਮਸਾਲੇ ਮਸਾਲੇ ਵੀ ਤੁਹਾਨੂੰ ਮੈਂ ਜਦੋਂ ਪਾਉਣੇ ਉਦੋਂ ਦੱਸੂਗੀ ਕਿਹੜੇ ਕਿਹੜੇ ਲਏ ਆ।
ਠੀਕ ਆ, ਠੀਕ ਆ,
ਤੇ ਸਭ ਤੋਂ ਪਹਿਲਾਂ ਮੈਂ ਆਹ ਇਮਲੀ ਦਾ ਇੱਕ ਗੱਠਾ ਜਿਹਾ ਭੇਂਤਾ ਵਾ, ਤੇ ਇਦਾਂ ਦੀ ਮੈਂ ਇੱਕ ਇਮਲੀ ਦਾ ਲਿਆ ਵਾ ਗੱਠਾ,
ਠੀਕ ਆ। ਤੇ ਅੱਛਾ ਇਹ ਇਹ ਪੂਰੀ ਇਮਲੀ ਦਾ ਇਕੱਠਾ ਪੂਰਾ ਪਿਆ?
ਇਹਨੂੰ ਮੈਂ ਭੇਂਤਾ ਵਾ। ਹਾਂ, ਇੱਕ ਦਾ।
ਲਓ ਜੀ, ਸਭ ਤੋਂ ਪਹਿਲਾਂ ਜਿਹੜੀ ਆ ਇਮਲੀ ਭੇਣੀ ਆ ਹਨਾ, ਜਿਹੜੀ ਗਲ ਜਾਵੇ ਤੇ ਆਪਣਾ ਜਿਹੜਾ ਪਾਣੀ ਛੱਡ ਦੇਵੇ।
ਹਾਂ ਤੇ ਹਾਂ, ਤੇ ਇਹਨੂੰ ਅਸੀਂ ਪੁਣ ਕੇ ਤੇ ਵਿੱਚ ਪਾਵਾਂਗੇ ਹਨਾ।
ਚਲੋ ਜੀ, ਅੱਛਾ ਪਹਿਲਾਂ ਇਮਲੀ ਦਾ ਪਾਣੀ ਜਿਹਾ ਇਹਦੇ ਵਿੱਚ ਪਾਉਣਾ ਕੜਾਹੀ 'ਚ।
ਹਾਂ, ਇਹਨੂੰ ਪਹਿਲਾਂ ਪੱਕਣ ਦੇਵਾਂਗੇ ਨਾ,
ਠੀਕ ਆ, ਠੀਕ ਆ।
ਤੇ ਤੇ ਅਸੀਂ ਛਾਨਣੇ ਦੀ ਵੀ ਸ਼ੁਰੂਆਤ ਲੱਗੇ ਕਰਨ।
ਲਓ ਜੀ, ਸ਼ੁਰੂਆਤ ਕਰਨ ਲੱਗੇ ਜਿਹੜੀ ਮੇਲੇ ਤੋਂ ਲਈ ਸੀ।
ਹਾਂ,
ਚਲੋ ਇਸ ਤਰ੍ਹਾਂ ਹੌਲੀ ਹੌਲੀ ਚੀਜ਼ਾਂ ਦੀ ਸ਼ੁਰੂਆਤ ਹੋ ਜਾਣੀ ਆ। ਲਓ ਜੀ, ਦੇਖ ਸਕਦੇ ਹੋ ਤੁਸੀਂ, ਠੀਕ ਆ। ਛਾਨਣੀ ਦੇ ਨਾਲ ਜਿਹੜੀ ਆ ਇੱਦਾਂ ਪੁਣ ਲੈਣੀ ਆ ਤੇ ਕੜਾਹੀ ਦੇ ਵਿੱਚ ਇਮਲੀ ਦਾ ਸਾਰਾ ਪਾਣੀ ਜਿਹੜਾ ਪਾ ਲੈਣਾ ਵਾ ਤੇ ਗੈਸ ਜਿਹੜਾ ਵਾ ਚਾਲੂ ਕਰ ਲੈਣਾ ਵਾ। ਤੇ ਇਹਨੂੰ
ਤੇ ਜੇ ਇਮਲੀ ਜਿਸ ਤਰ੍ਹਾਂ ਬਾਚੇ ਦੇ ਵਿੱਚ ਹੋਰ ਪਾਣੀ ਪਾ ਲਓ ਹਨਾ, ਇਹਦੇ ਵਿੱਚ ਹੋਰ ਨਿਕਲ ਆਉਣੀ ਨਾ ਅੱਗੇ।
ਠੀਕ ਆ, ਹਾਂਜੀ ਹਾਂਜੀ, ਹੋਰ ਹੋਰ
ਤੇ ਜਿਹੜੀ ਆ ਇਮਲੀ ਰਹਿੰਦੀ ਸੀ ਉਹ ਵੀ ਮੈਂ ਪਾਤੀ ਆ, ਤੇ ਜਦੋਂ ਅੱਧੀ ਰਿੱਝ ਜੂਗੀ ਨਾ ਤੇ ਉਦੋਂ ਅਸੀਂ ਮਸਾਲੇ ਪਾਵਾਂਗੇ।
ਅੱਛਾ ਇਹਨੂੰ ਅੱਧੀ ਰਿੰਨਣਾ ਵਾ, ਅੱਧੀ ਕਰਨਾ ਹਨਾ।
ਹਾਂ ਹਾਂ, ਤੇ ਆ ਜਿਹੜਾ ਗੁੜ ਵਾ ਇਹ ਅਸੀਂ ਨਾਲ ਹੀ ਪਾ ਦਾਂਗੇ।
ਠੀਕ ਆ, ਹੋਣੀ।
ਹਾਂ, ਨਾਲ ਹੀ ਰਿੱਝ ਜੂਗਾ ਨਾ।
ਚਲੋ ਜੀ, ਛਾਜ ਵੀ ਨਾਲੇ ਰਿੱਝ ਜੂਗਾ ਤੇ ਨਾਲੇ ਨਾ ਮੈਲਟ ਹੋ ਜੂ।
ਹਾਂ, ਤੇ ਖੰਡ ਜਿਹੜੀ ਅਸੀਂ ਬਾਅਦ ਚ ਪਾਵਾਂਗੇ।
ਹੂੰ
ਤੇ ਅੱਧੀ ਪੇਸੀ ਲਈ ਆ ਮੈਂ ਗੁੜ ਦੀ, ਤੇ ਇਹ ਚ ਲਏ ਅਸੀਂ ਮਗਜ, ਤੇ ਆਹ ਅਸੀਂ ਇੰਨੀ ਲਈ ਖੰਡ ਛੋਟੀ ਕੋਲੀ।
ਠੀਕ ਆ, ਠੀਕ ਆ। ਤੇ ਆਹ ਮਸਾਲੇ,
ਤੇ ਹਾਂ, ਮਸਾਲੇ ਇਹ ਚ ਹੈਗਾ ਵਾ ਚਿੱਟਾ ਨਮਕ, ਕਾਲਾ ਨਮਕ ਤੇ ਦੇਗੀ ਮਿਰਚ, ਤੇ ਜੀਰਾ ਪਾਊਡਰ, ਤੇ ਕਾਲੀ ਮਿਰਚ ਦਾ ਪਾਊਡਰ, ਤੇ ਲਾਲ ਮਿਰਚ, ਲਾਲ ਮਿਰਚ ਦਾ ਪਾਊਡਰ।
ਠੀਕ ਆ, ਠੀਕ ਆ, ਠੀਕ। ਅੱਛਾ ਅੱਛਾ, ਇਹ ਪੈਣੀਆਂ ਚੀਜ਼ਾਂ ਨਾ ਇਹਦੇ 'ਚ।
ਹਾਂ, ਇਹਨੂੰ ਅਸੀਂ ਬਾਅਦ ਚ ਪਾਵਾਂਗੇ ਤੇ ਅੱਧੀ ਜਦੋਂ ਰਿੱਝ ਜੂਗੀ।
ਠੀਕ, ਚਲੋ ਜੀ। ਅੱਛਾ ਹੁਣ ਇਹਨੂੰ ਅੱਧੀ ਰਿੰਨਣਾ ਹਨਾ।
ਹਾਂ ਤੇ ਜਿਹੜਾ
ਲਓ ਜੀ, ਦੇਖ ਸਕਦੇ ਹੋ ਹਨਾ, ਇੱਥੇ ਤੱਕ ਤੁਹਾਨੂੰ ਸਾਰੇ ਸਟੈਪ ਪਤਾ ਲੱਗ ਗਏ ਆ। ਤੇ ਹੁਣ ਕਰਾਂਗੇ ਜੀ ਵੇਟ ਜਦੋਂ ਤੱਕ ਇਹ ਮੈਲਟ ਹੁੰਦੀ ਆ ਤੇ ਜਿਹੜੀ ਇਮਲੀ ਆ ਉਹ ਅੱਧੀ ਰਹਿ ਜਾਂਦੀ ਆ ਹਨਾ।
ਹਾਂ
ਉਸ ਤੋਂ ਬਾਅਦ ਫਿਰ ਤੁਹਾਨੂੰ ਅੱਗੇ ਅੱਗੇ ਦੱਸਦੇ ਆ ਕਿਵੇਂ ਕਿਵੇਂ ਕਿੱਦਾਂ ਕਰਨਾ ਵਾ, ਮਸਾਲੇ ਕਦੋਂ ਪਾਉਣੇ ਆ, ਹੋਰ ਕੀ ਕੀ ਚੀਜ਼ਾਂ ਐਡ ਹੋਣੀਆਂ ਵਾ, ਕਿੱਦਾਂ ਹੋਣੀਆਂ ਵਾ।
ਹਾਂ,
ਤੇ ਠੀਕ ਆ ਜੀ, ਉਦੋਂ ਤੱਕ ਵੇਟ ਕਰਦੇ ਆ। ਤੁਸੀਂ ਵੇਟ ਨਹੀਂ ਕਰਨੀ, ਵੇਟ ਆਪਾਂ ਕਰਨੀ ਆ। ਤੇ ਚਲੋ ਕਰਦੇ ਆ ਫਿਰ ਵੇਟ। ਹਾਂਜੀ,
ਤੇ ਗੁੜ ਸਾਡਾ ਵਿੱਚ ਅਸੀਂ ਪਾਤਾ ਸੀ ਤੇ ਖੰਡ ਵੀ ਨਾਲ ਹੀ ਪਾਤੀ ਸੀਗੀ।
ਠੀਕ ਆ।
ਤੇ ਹੁਣ ਜਿਹੜੀ ਗੁੜ ਵਾਲੀ ਜਿਹੜੀ ਆ ਝੱਗ ਜੀ ਆ ਨਾ, ਇਹ ਅਸੀਂ ਲਾ ਦਾਂਗੇ ਉੱਤੋਂ।
ਹੂੰ ਅੱਛਾ ਇਹ ਲਾਉਣੀ ਪੱਤ ਵਾਂਗੂ ਹਨਾ, ਜਿਸ ਤਰ੍ਹਾਂ ਉਹ ਗੁੜ ਕੱਢਦੇ ਆ ਤੇ
ਹਾਂ, ਮੈਂ ਕਿਹਾ ਇੱਦਾਂ ਕਾਲੀ ਜਿਹੀ ਬਣਦੀ ਆ ਨਾ ਫਿਰ ਆਹ ਨਾ ਲਾਵਾਂਗੇ ਤੇ ਹਨਾ।
ਅੱਛਾ ਅੱਛਾ ਅੱਛਾ, ਇਹਨੂੰ ਲਾਉਣਾ ਲਾਉਣਾ।
ਹਾਂ, ਜਿੱਦਾਂ ਗੁੜ ਕਾਲਾ ਬਣ ਜਾਂਦਾ ਨਾ, ਇਹਨੂੰ ਅਸੀਂ ਨਾ ਲਾਵਾਂਗੇ ਤਾਂ ਕਰਕੇ।
ਹਾਂਜੀ ਹਾਂਜੀ ਹਾਂਜੀ। ਅੱਛਾ, ਇਹ ਲਾਉਣੀ ਜ਼ਰੂਰੀ ਹੈ ਨਾ।
ਹਾਂ।
ਵੈਸੇ ਚਲੋ ਚਟਨੀ ਦਾ ਰੰਗ ਕਾਲਾ ਹੀ ਹੁੰਦਾ, ਪਰ ਜ਼ਿਆਦਾ ਹੀ ਕਾਲਾ ਵੀ ਨਾ।
ਆਹੋ, ਤਾਂ ਕਰਕੇ ਮੈਂ ਕਿਹਾ ਚੱਲ ਇਹਨੂੰ ਲਾ ਲੈਂਦੇ ਆ।
ਠੀਕ ਆ। ਤੇ ਇਹ ਠੀਕ ਆ, ਸਟੈਪ ਯਾਦ ਰੱਖਿਓ ਜਿਹੜੇ ਵੀ ਬਣਾਉਣਗੇ। ਆ ਜਿਹੜਾ ਕਾਲਾ ਪਨ, ਦੂਸਰਾ ਜਿਹੜੀ ਝੱਗ ਆ, ਉਹ ਲਾ ਲਿਓ ਉੱਪਰੋਂ, ਹਨਾ।
ਜਿੰਨਾ ਚਿਰ ਆਉਂਦੀ ਜਾਊਗੀ ਓਨਾ ਚਿਰ ਹੀ ਲਾਉਂਦੇ ਜਾਣਾ ਮੈਂ ਇਹਨੂੰ।
ਅੱਛਾ ਅੱਛਾ, ਇਸ ਤਰ੍ਹਾਂ ਹੀ ਕਰਨਾ ਵਾ।
ਹਾਂ,
ਬੱਲੇ ਬੱਲੇ, ਉਵੇਂ ਉਵੇਂ ਲਾਈ ਜਾਣਾ ਜਦੋਂ ਜਦੋਂ ਆਈ ਜਾਂਦੀ ਆ।
ਏਦਾਂ ਹੀ। ਹਾਂ,
ਠੀਕ ਆ, ਚਲੋ ਜੀ, ਇਹ ਵੀ ਤੁਹਾਨੂੰ ਠੀਕ ਆ ਪੁਆਇੰਟ ਹੀ ਇੱਕ ਦੱਸਣ ਦਾ ਮੈਨੂੰ ਲੱਗਾ ਦੱਸਣਾ ਚਾਹੀਦਾ, ਤੇ ਤੁਸੀਂ ਸਾਰੇ ਜਾਣੇ ਜ਼ਰੂਰ ਠੀਕ ਆ ਟਰਾਈ ਕਰਿਓ।
ਤੇ ਜਦੋਂ ਫੇਰ ਆ ਜੂਗੀ ਤੇ ਫੇਰ ਇੱਕ ਦੋ ਵਾਰੀ ਲਾ ਲਿਓ, ਜਦੋਂ ਹਟ ਜੂਗੀ ਹੁਣ ਤੇ ਉਦੋਂ ਅਸੀਂ ਪਾਉਣੇ ਆ ਵਿੱਚ ਮਿਰਚ ਮਸਾਲੇ।
ਹਾਂ ਹਾਂਜੀ। ਅੱਛਾ, ਫੇਰ ਮਸਾਲੇ ਮਿਰਚ ਪਾਉਣੇ ਆ ਨਾ।
ਹਾਂ, ਤੇ ਹਾਂ, ਇੰਨੀ ਸਾਡੀ ਝੱਗ ਲੱਥ ਗਈ ਆ।
ਲਓ ਜੀ, ਵਾਕਿਆ ਅੱਧੀ ਰਹਿ ਗਈ ਹੈ। ਹੂੰ, ਤੁਸੀਂ ਵੀ ਇੰਨੀ ਕੁ ਲਾ ਲਿਓ।
ਹਾਂ, ਤੇ ਹੁਣ ਅਸੀਂ ਪਾਵਾਂਗੇ ਵਿੱਚ ਸਾਰੇ ਮਸਾਲੇ।
ਚਲੋ ਜੀ, ਲਓ ਜੀ, ਹੁਣ ਪਾਉਣੇ ਆ ਮਸਾਲੇ, ਠੀਕ ਆ। ਤੇ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਤੁਸੀਂ, ਮਸਾਲੇ ਪਾ ਦਿੱਤੇ ਆ। ਤੇ ਹੁਣ ਮੰਮੀ ਜੀ ਅੱਗੇ?
ਹੁਣ ਇਹਨੂੰ ਫੇਰ ਦਸ ਕੁ ਮਿੰਟ ਰਿੰਨਾਂਗੇ, ਜਿਹੜੇ ਜਿਹੜੇ ਮਸਾਲੇ ਵਿੱਚ ਰਚ ਮਿਚ ਜਾਣਗੇ ਨਾ, ਤੇ ਨਾਲੇ ਕਲਰ ਆ ਜਾਊਗਾ ਹਨਾ।
ਅੱਛਾ ਅੱਛਾ, ਦਸ ਮਿੰਟ ਰਿੰਨਣਾ। ਹੂੰ, ਠੀਕ ਆ ਠੀਕ ਆ।
ਤੇ ਜੇ ਤੁਸੀਂ ਰੰਗ ਪਾਉਣਾ ਚਾਹੁੰਦੇ ਹੋ ਉਹ ਵੀ ਪਾ ਸਕਦੇ, ਪਰ ਦੇਗੀ ਮਿਰਚ ਦਾ ਰੰਗ ਬਥੇਰਾ ਵਾ, ਤੇ ਮੈਂ ਦੂਜਾ ਤਾਂ ਨਹੀਂ ਵੈਸੇ ਪਾਉਂਦੀ ਹੁੰਦੀ।
ਹੂੰ, ਨਹੀਂ ਠੀਕ ਆ, ਥੋੜੀ ਜਿਹੜੀ ਕਾਲੀ ਕਾਲੀ ਹੁੰਦੀ ਸੋਹਣੀ ਲੱਗਦੀ, ਵਧੀਆ ਲੱਗਦੀ ਹੈ ਨਾ ਉਹੀ ਉਹੀ।
ਹਾਂ, ਤੇ ਆਹ ਜਦੋਂ ਮਗਜ ਪਾਉਣੇ ਆ ਸਭ ਤੋਂ ਲਾਸਟ ਤੇ ਜਦੋਂ ਬਣ ਜਾਊਗੀ।
ਅੱਛਾ, ਉਦੋਂ।
ਹਾਂ
ਚਲੋ ਜੀ, ਅੱਛਾ, ਮਗਜ਼ਾਂ ਦੀ ਵਾਰੀ ਆ ਉਦੋਂ।
ਹਾਂ,
ਠੀਕ ਆ, ਤੇ ਹੁਣ ਇੱਧਰ ਇਹਨੂੰ ਤੜਕਾ ਲੱਗੂਗਾ ਇੱਕ ਵਾਰੀ ਫੇਰ, ਹਨਾ ਮੰਮੀ ਜੀ?
ਦਸ ਕੁ ਮਿੰਟ ਰੱਖਾਂਗੇ ਉੱਤੇ, ਤੇ ਫਿਰ ਬਾਅਦ ਵਿੱਚ ਅਸੀਂ ਗੈਸ ਕਰਾਂਗੇ ਬੰਦ, ਤੇ ਨਾਲ ਹੀ ਅਸੀਂ ਮਗਜ ਪਾ ਦਾਂਗੇ।
ਦਸ ਕੁ ਮਿੰਟ ਤੇ ਠੀਕ ਆ। ਚਲੋ ਜੀ, ਫੇਰ ਬਣ ਜਾਣੀ ਚਟਣੀ ਤੇ ਫੇਰ ਤੁਹਾਨੂੰ ਦਿਖਾਲਦੇ ਆ ਕਿਵੇਂ ਦੀ, ਇਹਦਾ ਟੈਕਸਚਰ ਕਿਵੇਂ ਦਾ ਆਉਂਦਾ, ਉਹਦਾ ਟੇਸਟ ਕਿਵੇਂ ਦਾ ਹੋਣਾ, ਹਨਾ।
ਹਾਂ ਹਾਂ,
ਤੇ ਬਣੇ ਰਹੋ ਸਾਡੇ ਵਲੋਗ ਦੇ ਨਾਲ। ਫਾਈਨਲੀ ਚਟਨੀ ਬਣ ਕੇ ਰੈਡੀ ਹੋ ਗਈ ਆ ਤੇ ਟੈਕਸਚਰ ਤੁਸੀਂ ਦੇਖ ਸਕਦੇ ਹੋ, ਹਨਾ।
ਤੇ ਗੈਸ ਅਸੀਂ ਕਰਦੇ ਬੰਦ ਹੁਣ।
ਅੱਛਾ, ਹਾਂ, ਬਣ ਗਈ ਤੇ ਬੰਦ ਹੀ ਕਰਨਾ ਹੁਣ।
ਹਾਂ
ਲਓ ਜੀ, ਚੈੱਕ ਕਰੋ। ਠੀਕ ਆ ਮੰਮੀ ਜੀ, ਕਲਰ ਵੀ ਹਨਾ ਐਦਾਂ ਦਾ ਹੀ ਹੁੰਦਾ ਵਾ ਤੇ ਬਹੁਤਾ।
ਹਾਂ, ਤੇ ਇਹ ਜੋ ਠੰਡੀ ਹੋਣੀ ਉਦੋਂ ਥੋੜ੍ਹੀ ਜਿਹੀ ਹੋਰ ਸੰਘਣੀ ਹੋ ਜਾਣੀ ਆ, ਤੇ ਇਸ ਕਰਕੇ ਥੋੜ੍ਹੀ ਜਿਹੀ ਮੈਂ ਇਦਾਂ ਦੀ ਰੱਖੀ ਹੈ।
ਹੂੰ, ਲਓ ਜੀ, ਚਟਣੀ ਬਣ ਕੇ ਰੈਡੀ ਹੋ ਗਈ ਆ ਤੇ ਕਰੋ ਕਮੈਂਟ ਫਿਰ ਤੇ ਦੱਸੋ ਸਾਨੂੰ, ਠੀਕ ਆ।
ਤੇ ਹੁਣ ਅਸੀਂ ਇਹਦੇ ਵਿੱਚ ਕੱਢਦੇ ਹਾਂ।
ਲਓ ਜੀ, ਨਾਲੇ ਬਾਉਲ ਦੀ ਸ਼ੁਰੂਆਤ ਹੋਣ ਲੱਗੀ ਆ ਤੇ ਨਾਲੇ ਇਹਦੇ ਵਿੱਚ ਚਟਣੀ ਲੱਗੀ ਪੈਣ ਹੈ।
ਹਾਂ
ਹੁਣ ਤੁਹਾਨੂੰ ਪਤਾ ਲੱਗ ਜਾਣਾ ਵਾ ਕਿ ਚਟਣੀ ਕਿਵੇਂ ਦੀ ਆ। ਮਤਲਬ ਇਹ ਕੱਚ ਦਾ ਭਾਂਡਾ ਤੇ ਸੋਹਣੀ ਲੱਗਦੀ ਕੱਚ ਦੇ ਭਾਂਡੇ 'ਚ, ਹਨਾ।
ਹਾਂ,
ਲਓ ਜੀ, ਬੱਲੇ। ਮੰਮੀ ਜੀ, ਕੋਈ ਇਹਨੂੰ ਕੋਈ ਪ੍ਰੋਬਲਮ ਤੇ ਨਹੀਂ ਆ?
ਨਹੀਂ ਕੱਚ ਦਾ
ਨਹੀਂ, ਕੱਚ ਦਾ ਤੇ ਠੀਕ ਆ ਜਿਵੇਂ
ਨਹੀਂ, ਕੱਚ ਦੇ ਚ ਅਸੀਂ ਚਾਹ ਵੀ ਪਾਈ ਦੀ ਆ।
ਹੈਂ
ਚਾਹ ਨਹੀਂ ਪਾਈ ਦੀ ਅਸੀਂ ਕੱਚ ਦੇ ਚ ਗਲਾਸੀਆਂ 'ਚ ਚਾਹ ਪਹਿਲਾਂ ਪੀਂਦੇ ਹੁੰਦੇ ਸੀ ਹਨਾ।
ਉਹ ਤੇ ਪਾਈ ਦੀ ਆ, ਉਹ ਤੇ ਹੈ। ਹਾਂਜੀ, ਮੈਂ ਇਹ ਨਾ ਹੋਵੇ ਵਿਚਾਰੇ ਗਰਮ ਗਰਮ ਕਿਤੇ।
ਨਹੀਂ ਤੇ ਪਾਉਣੀ ਮੈਂ ਦੂਜੇ 'ਚ ਹੀ, ਤੇ ਮੈਂ ਚੱਲ ਠੰਡੀ ਹੁੰਦੀ ਹੈ ਫਿਰ ਉਹ 'ਚ ਪਾਵਾਂਗੇ।
ਠੀਕ ਆ, ਤੇ ਲਓ ਜੀ, ਕਰੋ ਕਮੈਂਟ ਤੇ ਦੱਸੋ ਫਿਰ, ਠੀਕ ਆ।
ਤੇ ਇਹਦੇ ਵਿੱਚ ਪਾਵਾਂਗੇ ਅਸੀਂ ਮਗਜ।
ਚਲੋ ਜੀ, ਠੀਕ ਆ, ਹੁਣ ਵਧੀਆ ਲੱਗਣ ਡਈ ਓ ਪੂਰੀ। ਤੇ ਚੈੱਕ ਕਰ ਸਕਦੇ ਹੋ ਤੁਸੀਂ, ਇੱਧਰ ਮਗਜ ਵੀ ਚੈ ਪਾ ਦਿੱਤੇ ਆ ਹਨਾ, ਤੇ ਉਹ ਉਦੋਂ ਪਾਉਣੇ ਜਦੋਂ ਪੂਰੀ ਬਣ ਜਾਏਗੀ।
ਹਾਂ।
ਤੇ ਪੂਰੀ ਬਣ ਗਈ ਆ ਤੇ ਮਗਜ ਮੰਮੀ ਜੀ ਨੇ ਪਾ ਕੇ ਤੇ ਰੈਡੀ ਸ਼ੈਡੀ ਕਰ ਦਿੱਤੀ ਹੋਈ ਆ। ਹੁਣ ਤੁਸੀਂ ਕਮੈਂਟ ਕਰਕੇ ਦੱਸੋ ਫਿਰ ਕਿੱਦਾਂ ਦੀ ਲੱਗਣ ਡਈ ਆ, ਤੇ ਜਰੂਰ ਟਰਾਈ ਕਰਿਓ ਘਰੇ, ਠੀਕ ਆ, ਬਣਾ ਕੇ।
ਹਾਂ।
ਇਹਨੂੰ ਹੁਣ ਇੱਕ ਵਾਰੀ ਫੇਰ ਦੱਸ ਦਿਓ ਕਿੰਨਾ ਟਾਈਮ ਕੱਢ ਸਕਦੀ ਆ ਤੇ ਕਿੱਥੇ ਕਿੱਥੇ ਰੱਖਣਾ ਇਹਨੂੰ।
ਭਾਵੇਂ ਬਾਹਰ ਰੱਖੋ ਤੇ ਭਾਵੇਂ ਰੱਖੋ ਫਰਿੱਜ 'ਚ, ਤੇ ਇਹ ਪੂਰਾ ਤਿੰਨ ਚਾਰ ਮਹੀਨੇ ਤੱਕ ਖਰਾਬ ਨਹੀਂ ਹੋਊਗੀ, ਵੱਧ ਵੀ ਤੁਸੀਂ ਕੱਢ ਸਕਦੇ ਆ।
ਹੂੰ ਅੱਛਾ।
ਹਾਂ, ਤੇ ਇਹਦੇ ਵਿੱਚ ਜਿਸ ਤਰ੍ਹਾਂ ਅਸੀਂ ਛੁਹਾਰੇ ਪਾ ਦਿੰਨੇ ਆ ਨਾ, ਅੰਗੂਰ ਪਾ ਦਿੰਨੇ, ਉਹ ਨਹੀਂ ਅਸੀਂ ਪਾਉਣੇ, ਤੇ ਜੇ ਅਸੀਂ ਉਹ ਪਾਵਾਂਗੇ ਫਿਰ ਖਰਾਬ ਹੋ ਜਾਣੀ।
ਹਾਂਜੀ, ਜਿੱਦਾਂ ਕੇਲੇ ਵੀ ਪਾ ਲਈਦੇ ਹਨਾ, ਉਹ ਵੀ ਉਹਨਾਂ ਨਾਲ ਖਰਾਬ ਹੋ ਜਾਣੀ।
ਹਾਂ ਹਾਂ, ਕਿਉਂਕਿ ਉਹਦੇ ਵਿੱਚ ਥੋੜਾ ਬਹੁਤਾ ਪਾਣੀ ਹੁੰਦਾ ਵਾ ਅੰਗੂਰਾਂ ਵਿੱਚ, ਤੇ ਤਾਂ ਕਰਕੇ ਚੀਜ਼ ਜਿਹੜੀ ਉਹ ਖਰਾਬ ਹੋ ਜਾਂਦੀ ਹੈ।
ਅੱਛਾ, ਠੀਕ ਆ। ਜੇ ਸਿੰਪਲ ਰੱਖਣੀ ਆ ਐਵੇਂ ਹੀ ਤੇ ਫੇਰ ਤੁਸੀਂ ਦੋ ਤਿੰਨ ਮਹੀਨੇ ਰੱਖ ਸਕਦੇ ਹੋ ਹਨਾ।
ਹਾਂ, ਇਹਦੇ ਵਿੱਚ ਤੁਸੀਂ ਸੁਹਾਰੇ ਵੀ ਰਿੰਨ ਸਕਦੇ ਆ, ਪਰ ਮੇਰੇ ਕੋਲ ਸੁਹਾਰੇ ਇਸ ਟਾਈਮ ਤੇ ਹੈ ਨਹੀਂ ਸੀਗੇ ਤੇ ਮੈਂ ਪਾਏ ਨਹੀਂ।
ਅੱਛਾ, ਨਾਲੇ ਕੋਈ ਲੋੜ ਵੀ ਨਹੀਂ, ਇੰਨੀ ਗਰਮੀ ਆ ਛੁਹਾਰੇ ਹਨਾ।
ਹਾਂ,
ਤੇ ਬਾਕੀ ਛੁਹਾਰੇ ਯਾਰ ਮੈਨੂੰ ਲੱਗਣ ਡਿਆ ਜਿੱਥੇ ਤੱਕ ਮੈਨੂੰ ਤਾਂ ਨਹੀਂ ਚੰਗੇ ਲੱਗਦੇ ਨਾ ਕੇਲੇ ਵਿੱਚ।
ਜਿਹੜਾ ਕੋਈ ਖਾਣ ਦਾ ਚਾਹਵਾਨ ਪਾ ਲੇ ਹਨਾ ਆਪਣੇ ਚ ਹਨਾ।
ਹਾਂ, ਪਾ ਲਏ ਪਾ ਲਏ, ਹਾਂਜੀ
ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਵਾਂ, ਇਹ ਜਿਹੜੀ ਚਟਨੀ ਬਣਾਈ ਆ, ਇਹ ਬਣਾਈ ਆ ਮੈਂ ਖੱਟੀ ਮਿੱਠੀ, ਤੇ ਜੇ ਤੁਸੀਂ ਮਿੱਠੀ ਬਣਾਉਣਾ ਚਾਹੁੰਦੇ ਹੋ, ਤੁਹਾਡੇ ਬੱਚੇ ਮਿੱਠੀ ਖਾਂਦੇ ਆ, ਤੇ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਗੁੜ ਜਾਂ ਚੀਨੀ ਵੱਧ ਪਾ ਸਕਦੇ ਹੋ।
ਠੀਕ ਆ।
ਤੇ ਜੇ ਤੁਸੀਂ ਨਹੀਂ ਖਾਣੀ ਤੇ ਤੁਸੀਂ ਇਦਾਂ ਵੀ ਖਾ ਸਕਦੇ ਹੋ।
ਅੱਛਾ, ਇਹ ਖੱਟੀ ਮਿੱਠੀ ਆ ਹਨਾ।
ਹਾਂ
ਇਹਦੇ ਵਿੱਚ ਇਹ ਖੱਟੀ ਮਿੱਠੀ ਕਿਵੇਂ, ਮਤਲਬ ਖੱਟੀ ਤੇ ਇਮਲੀ ਆ ਹਨਾ।
ਹਾਂ, ਖੱਟੀ ਇਮਲੀ ਆ, ਕਿਉਂਕਿ ਮੈਂ ਗੁੜ ਤੇ ਜਿਹੜਾ ਆਪਣੇ ਹਿਸਾਬ ਨਾਲ ਪਾਇਆ ਵਾ, ਤੇ ਤੁਸੀਂ ਮਿੱਠਾ ਆਪਣੇ ਹਿਸਾਬ ਨਾਲ ਪਾ ਲਿਓ। ਜੇ ਤੁਸੀਂ ਮਿੱਠੀ ਜ਼ਿਆਦਾ ਖਾਣੀ ਚਾਹੁੰਦੇ ਹੋ ਤੇ ਮਿੱਠਾ ਵੱਧ ਪਾ ਲਿਓ, ਜੇ ਤੁਸੀਂ ਘੱਟ ਖਾਣਾ ਚਾਹੁੰਦੇ ਹੋ ਤੇ ਆਪਣੇ ਹਿਸਾਬ ਨਾਲ ਪਾ ਲਿਓ।
ਜੇ ਘੱਟ ਪਾਉਂਗੇ ਤੇ ਫਿਰ ਖੱਟੀ ਮਿੱਠੀ ਬਣ ਜਾਣੀ ਆ, ਜੇ ਵੱਧ ਪਾਉਂਗੇ ਤੇ ਕੱਲੀ ਮਿੱਠੀ ਬਣ ਜਾਣੀ ਹਨਾ।
ਹਾਂ, ਤੇ ਜੇ ਤੁਸੀਂ ਬੱਚਿਆਂ ਵਾਸਤੇ ਬਣਾਉਣੇ ਚਾਹੁੰਦੇ ਹੋ, ਆਪਣੇ ਵਾਸਤੇ ਕੱਢ ਕੇ, ਤੇ ਥੋੜ੍ਹੀ ਜਿਹੀ ਬੱਚਿਆਂ ਵਾਸਤੇ ਮਿੱਠੀ ਬਣਾ ਸਕਦੇ ਆ।
ਹਾਂ, ਇਹ ਵੀ ਚੀਜ਼ ਹੈਗੀ ਆ, ਇਹ ਵੀ ਗੱਲ ਹੈਗੀ ਆ ਨਾ।
ਹੂੰ ਹਾਂ
ਜੇ ਖੱਟੀ ਮਿੱਠੀ ਬਣਾ ਲਈ ਤੇ ਉਹਨੇ ਆਪਣੀ ਆਪਣੀ ਕੱਢ ਲਈ ਤੇ ਉਹਦੇ ਵਿੱਚ ਫੇਰ ਖੰਡ ਮਿੱਠਾ ਵੱਧ ਪਾਤਾ।
ਹਾਂ
ਚਲੋ ਜੀ, ਇਹ ਵੀ ਪੁਆਇੰਟ ਇੱਕ ਹੈਗਾ ਵਾ। ਹਾਂਜੀ, ਫਿਰ ਕਮੈਂਟ ਕਰਕੇ ਦੱਸਿਓ ਰੈਸਪੀ ਤੁਹਾਨੂੰ ਇਹ ਵਾਲੀ ਕਿਵੇਂ ਦੀ ਲੱਗੀ। ਇੰਨੀ ਕੋਈ ਔਖੀ ਵੀ ਨਹੀਂ ਹੈਗੀ ਤੇ ਉਹਦਾ ਇੰਨੀ ਸੌਖੀ ਵੀ ਨਹੀਂ ਆ, ਤੇ ਨਹੀਂ ਛੇਤੀ ਬਣਨ ਵਾਲੀ ਆ ਚਟਣੀ, ਤੁਸੀਂ ਆਪਣੇ ਘਰੇ ਰੈਡੀ ਕਰ ਸਕਦੇ ਹੋ।
ਹਾਂ, ਛੇਤੀ ਪੰਦਰਾਂ ਵੀਹਾਂ ਮਿੰਟਾਂ ਦੇ ਵਿੱਚ ਵਿੱਚ ਬਣ ਜਾਂਦੀ ਆ, ਤੇ ਬਣਾ ਕੇ ਕਮੈਂਟ ਕਰਕੇ ਤੇ ਫੇਰ ਮੈਨੂੰ ਦੱਸਿਓ ਤੁਸੀਂ ਵੀ ਕਿੱਦਾਂ ਦੀ ਬਣੀ ਆ।
ਹਾਂਜੀ, ਹੁਣ ਇਹ ਚਟਣੀ ਸਮੋਸਿਆਂ ਦੇ ਨਾਲ, ਠੀਕ ਆ, ਪਕੌੜਿਆਂ ਦੇ ਨਾਲ, ਕਿਸੇ ਐਸੀ ਚੀਜ਼ ਦੇ ਨਾਲ, ਮਤਲਬ ਲੂਣ ਵਾਲੀ ਹਰੇਕ ਚੀਜ਼ ਦੇ ਨਾਲ ਸੂਟੇਬਲ ਆ।
ਪਕੌੜਿਆਂ ਦੇ ਨਾਲ ਜਿਹੜੀ ਵੀ ਤੁਸੀਂ ਘਰ ਵਿੱਚ ਚੀਜ਼ ਬਣਾਉਂਦੇ ਹੋ, ਨਾਲ ਇਹਦੇ ਖਾਓ ਤੇ ਬਹੁਤ ਵਧੀਆ ਲੱਗਦੀ ਆ ਨਾ।
ਹਾਂ, ਤੇ ਹਾਂਜੀ ਹਾਂਜੀ ਬਿਲਕੁਲ। ਤੇ ਹੁਣ ਸਾਰੇ ਜਾਣਿਆਂ ਨੂੰ ਨਾ ਰੈਸਪੀ ਆਪਾਂ ਦੱਸ ਦਿੱਤੀ ਹੋਈ ਆ, ਠੀਕ ਆ ਨਾ।
ਇੱਕ ਇੱਕ ਗੱਲ ਹੋਰ, ਅਸੀਂ ਮਟਰਾਂ ਨਾਲ ਵੀ ਖਾਂਦੇ ਹੁੰਦੇ ਆ ਨਾ ਚਟਨੀ, ਤੇ ਬਹੁਤ ਸਵਾਦ ਲੱਗਦੀ ਆ।
ਹੂੰ ਹਾਂਜੀ, ਅਸੀਂ ਹੁਣ ਮਟਰ ਵੀ ਕੱਢਾਂਗੇ ਤੇ ਮਟਰਾਂ ਦੇ ਨਾਲ ਇਹ ਚਟਨੀ ਖਾਵਾਂਗੇ, ਚਟਨੀ ਦੇ ਨਾਲ ਮਟਰ ਖਾਵਾਂਗੇ।
ਹਾਂ
ਤੇ ਜਰੂਰ, ਠੀਕ ਆ, ਤੁਸੀਂ ਵੀ ਸਾਰੇ ਜਾਣੇ ਜਰੂਰ ਹੁਣ ਬਣਾਇਓ। ਤੇ ਮੈਨੂੰ ਇਹ ਲੱਗਾ ਕਿ ਤੁਸੀਂ ਸਾਰੇ ਜਾਣਿਆਂ ਨੇ ਕਮੈਂਟ ਕੀਤੇ ਆ ਕਿ ਸਾਨੂੰ ਦੱਸੋ। ਵੈਸੇ ਕਮੈਂਟ ਇੰਨੇ ਨਹੀਂ ਆਏ ਵੀ ਚਲੋ ਜਿੰਨਿਆਂ ਦੇ ਵੀ ਆਏ ਆ ਹਨਾ, ਤੇ ਆਪਾਂ ਇਹ ਆਖਿਆ ਵੀ ਚਲੋ ਜਿਨ੍ਹਾਂ ਨੇ ਕੀਤੇ ਆ ਉਹਨਾਂ ਨੂੰ ਪਤਾ ਲੱਗੇ, ਚਲੋ ਸਾਰਿਆਂ ਨੂੰ ਪਤਾ ਲੱਗ ਜਾਊਗਾ।
ਹਾਂ
ਤੇ ਹੁਣ ਅਸੀਂ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ ਹੋਇਆ ਵਾ, ਠੀਕ ਆ ਨਾ।
ਹੂੰ
ਤੇ ਤੁਸੀਂ ਸਾਰੇ ਜਾਣੇ ਜਰੂਰ ਟਰਾਈ ਕਰਿਓ। ਤੇ ਬਾਕੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪਿਛਲੇ ਵਲੋਗਾਂ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ ਹਨਾ ਮੰਮੀ ਜੀ।
ਹਾਂ।
ਤੇ ਬੜੀ ਵਧੀਆ ਤੁਸੀਂ ਐਪਰੀਸ਼ੀਏਸ਼ਨ ਕੀਤੀ ਆ। ਅਸੀਂ ਜਿਹੜੇ ਭਾਂਡੇ ਲਿਆਂਦੇ ਸੀਗੇ ਮੇਲੇ ਦੇ ਤੋਂ, ਉਹ ਵੀ ਤੁਹਾਨੂੰ ਸਾਰਿਆਂ ਨੂੰ ਬੜੇ ਵਧੀਆ ਲੱਗੇ ਆ ਨਾ।
ਹੂੰ।
ਖਾਸ ਕਰਕੇ ਬਾਬਾ ਜੀ ਦੀ ਫੋਟੋ ਬੜੀ ਪਸੰਦ ਕੀਤੀ ਸਾਰਿਆਂ ਨੇ, ਤੇ ਉਹਦਾ ਵੀ ਤੁਹਾਨੂੰ ਧੰਨਵਾਦ ਤੁਹਾਡਾ ਸਾਰਿਆਂ ਦਾ।
ਹਾਂ।
ਤੇ ਬਸ ਇਸ ਤਰ੍ਹਾਂ ਹੀ ਆਪਣਾ ਜਿਹੜਾ ਪਿਆਰ ਬਣਾਈ ਰੱਖਿਓ ਤੇ ਆਪਾਂ ਤੁਹਾਡੇ ਵਾਸਤੇ ਇਦਾਂ ਦੇ ਸੌਖੇ ਸੌਖੇ ਤੇ ਵਧੀਆ ਵਧੀਆ ਰੈਸਪੀਆਂ ਲੈ ਕੇ ਆਉਂਦੇ ਰਵਾਂਗੇ, ਤੇ ਤੁਸੀਂ ਵੀ ਸਾਡੀਆਂ ਵੀ ਰੈਸਪੀਆਂ ਨੂੰ ਜਿਹੜਾ ਵਾ ਪਿਆਰ ਦੇਈ ਰਹੋ, ਹਨਾ?
ਹਾਂ।
ਤੇ ਬਾਕੀ ਠੀਕ ਆ ਜੀ, ਫਿਰ ਮਿਲਦੇ ਆ ਕਿਸੇ ਨੈਕਸਟ ਵਲੋਗ ਦੇ ਵਿੱਚ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਬਾਏ ਬਾਏ।